ਉਹ ਸਰਕਾਰੀ ਦੇ ਵਿੱਚ ਹੀ ਹੋਊਗਾ। ਜਿਹੜੇ ਚੈੱਕ ਉਹਨਾਂ ਨੇ ਦਿੱਤੇ ਨੇ, ਉਹਨਾਂ ਨੇ ਆਪਦੇ ਸਰਕਾਰੀ ਅਫਸਰਾਂ ਨੇ ਨਹੀਂ ਸਾਈਨ ਕੀਤੇ ਹਜੇ, ਉਹ ਚੈੱਕ ਦੂਜੇ ਦਿੱਤੇ ਨੇ ਤੇ ਅਸਲੀ ਚੈੱਕ ਸਾਨੂੰ ਉਹ ਕੋਰਟ ਲੱਗੇ ਤੋਂ ਬਾਅਦ ਦੇਣਗੇ। ਅਸੀਂ ਉਹ ਦਸ ਲੱਖ
ਪਹਿਲੀ ਗੱਲ ਤਾਂ ਇਹ ਜਿਹੜੀ ਇਹਦੀ ਜਾਨ ਜਾਨ ਗਈ ਹੈ ਜੀ, ਸਰਕਾਰ ਜ਼ਿੰਮੇਵਾਰ ਹੈ ਇਹਦੀ, ਕਿਉਂਕਿ ਜੇ ਸਰਕਾਰ ਨੇ ਮੰਡੀਆਂ ਬੰਦ ਕਰੀਆਂ ਤਾਂ ਅਸੀਂ ਸੋਲੋਂ ਉਰੇ ਪੂਰੇ ਗਏ ਤਾਂ।
ਕਿਸਾਨ ਸ਼ਹੀਦ ਕਰਮਜੀਤ ਸਿੰਘ ਦੀ ਲਾਸ਼ ਤੇਰਾਂ ਦਿਨ ਬਾਅਦ ਪਿੰਡ ਪਹੁੰਚੀ ਹੈ। ਦੱਸ ਦੇਈਏ, ਕਿਸਾਨ ਕਰਮਜੀਤ ਸਿੰਘ ਸੰਗਤਪੁਰਾ ਦੇ ਸੰਸਕਾਰ ਸਮੇਂ ਇਲਾਕੇ ਦੀਆਂ ਕਿਸਾਨ ਜਥੇਬੰਦੀਆਂ ਅਤੇ ਪਿੰਡ ਵਾਸੀਆਂ ਨੇ ਸੰਗਤਪੁਰੇ ਦੇ ਧਰੀਏ ਤੈਨੂੰ ਲਾਲ ਸਲਾਮ, ਕਰਮਜੀਤ ਸਿੰਘ ਅਮਰ ਰਹੇ ਵਰਗੇ ਆਕਾਸ਼ ਗੰਜਾਊ ਨਾਅਰਿਆਂ ਨਾਲ ਵਿਦਾਇਗੀ ਦਿੱਤੀ ਹੈ। ਦੱਸਣਾ ਬਣਦਾ ਹੈ ਕਿ ਕਿਸਾਨ ਸ਼ਹੀਦ ਕਰਮਜੀਤ ਸਿੰਘ ਦੀ ਲਾਸ਼ ਦੀ ਉਡੀਕ ਵਿੱਚ ਪਿੰਡ ਸੰਗਤਪੁਰਾ ਸਮਾਧ ਵਿੱਚ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਏ ਨੇ।
ਦਾ ਇਹ ਮਾਮਲਾ ਲੈਤਾ ਸੀ, ਚੈੱਕ ਵੀ ਲੈਤੇ ਤੇ ਤੇ ਬਾਈ ਦਿਨ ਐਸੇ ਰੋਟੀ ਡੀਸੀ ਦੇ ਬਾਹਰ ਕੇ ਬੈਠ ਕੇ ਲੈਤੇ ਤੇ ਸਾਨੂੰ ਇਹ ਪਤਾ ਸੀ ਵੀ ਇਹ ਲਵਾਂਗੇ ਅਸੀਂ, ਪਰ ਜਿਹੜਾ ਉਹਨਾਂ ਨੇ ਸਾਰਾ ਮੇਰੇ ਨੇ ਬੇਲ ਕੇ ਡੀਸੀ ਭੱਜਿਆ, ਐਸਐਸਪੀ ਭੱਜਿਆ, ਸਾਰੀਆਂ ਗੱਲਾਂ ਤੋਂ ਭੱਜ ਕੇ ਜਦੋਂ ਅਸੀਂ ਪਟਿ- ਇੱਥੇ ਬ- ਲਹਿਰੇ ਦੇ ਵਿੱਚ ਜ਼ਿਲ੍ਹੇ ਦੀ ਮੀਟਿੰਗ ਰੱਖ ਲਈ, ਸੂਬੇ ਨੇ ਪਾਸ ਕਰਤਾ ਇਹ ਵੀ ਵੱਡਾ ਸੰਘਰਸ਼ ਕਰੋ, ਹੁਣ ਤੱਕ ਬਲਾਕ ਲੜਿਆ। ਜਦੋਂ ਐਲਾਨ ਹੋ ਗਿਆ ਫਿਰ ਪੁਲਿਸ ਦੀਆਂ ਭਾਜੜਾਂ ਪਈਆਂ ਨੇ। ਇਸ ਕਰਕੇ ਫਿਰ ਉਹਨਾਂ ਨੇ ਦੋ ਚੈੱਕ ਦਿੱਤੇ ਨੇ, ਬਾਕੀ ਦੀ ਮ- ਕੁਛ ਨਗਦ ਮਾਇਆ ਦਿੱਤੀ ਹੈ। ਜਿਹੜਾ ਦਸ ਲੱਖ ਦਾ ਮਾਮਲਾ ਸੀ ਸਾਡਾ ਉਹ ਪੂਰਾ ਕੀਤਾ ਹੈ ਤੇ ਸਰਕਾਰੀ ਚੈੱਕ ਉਹ ਬਾਅਦ ਚ ਦੇਣਗੇ ਜਦੋਂ ਕੋਰਟ ਟੁੱਟ ਜਾਊਗਾ। ਇਸ ਕਰਕੇ ਅਸੀਂ ਆਪਦਾ ਦਸ ਮ- ਲੱਖ ਦੇ ਮਾਮਲੇ ਤੇ ਪੂਰੇ ਕਾਮਯਾਬ ਹੋਏ ਹਾਂ।
ਇਹ ਦਸ ਲੱਖ ਦਾ ਜਿਹੜਾ ਮਾਮਲਾ ਹੈ, ਉਹ ਸਰਕਾਰੀ ਮਾਮਲੇ ਤੋਂ ਵੱਖਰਾ ਹੈ?
ਨਹੀਂ, ਉਹ ਸਰਕਾਰੀ ਦੇ ਵਿੱਚ ਹੀ ਹੋਊਗਾ। ਜਿਹੜੇ ਚੈੱਕ ਉਹਨਾਂ ਨੇ ਦਿੱਤੇ ਨੇ, ਉਹਨਾਂ ਨੇ ਆਪਦੇ ਸਰਕਾਰੀ ਅਫਸਰਾਂ ਨੇ ਨਹੀਂ ਸਾਈਨ ਕੀਤੇ ਹਜੇ, ਉਹ ਚੈੱਕ ਦੂਜੇ ਦਿੱਤੇ ਨੇ ਤੇ ਅਸਲੀ ਚੈੱਕ ਸਾਨੂੰ ਉਹ ਕੋਰਟ ਲੱਗੇ ਤੋਂ ਬਾਅਦ ਦੇਣਗੇ। ਅਸੀਂ ਉਹ ਦਸ ਲੱਖ ਦੀ ਗਾਰੰਟੀ ਕਰਵਾ ਲਈ ਉਹਨਾਂ ਤੋਂ, ਇਸ ਕਰਕੇ ਅਸੀਂ ਕਾਮਯਾਬ ਹਾਂ।
ਦਸ ਲੱਖ ਦੀ ਗਰੰਟੀ ਕਰਵਾ ਲਈ। ਕੀ ਕੀ ਐਲਾਨ ਕੀਤਾ ਸੀ ਜਿਹਦੇ ਕਰਕੇ ਸਰਕਾਰ ਨੂੰ ਫਿਰ ਇਹ ਫੈਸਲਾ ਲੈਣਾ ਪਿਆ?
ਅਸੀਂ ਦੇਖੋ ਲਹਿਰੇ 'ਚ ਤਿੱਖਾ ਕਰਨਾ ਸੀ, ਜਿਹੜਾ ਮੀਤ ਹੇਰ ਤੀ, ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਕੀ ਬਰਨਾਲੇ ਦੇ ਵਿੱਚ ਕੀ ਪੱਕਾ ਮੋਰਚਾ ਲਾਉਣਾ ਸੀ ਉਹਦੀ ਕੋਠੀ ਮੂਹਰੇ, ਤੇ ਇੱਥੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਉਹਦਾ ਵਿਰੋਧ ਕਰਨਾ ਸੀ, ਕਰਨਾ ਤਾਂ ਬੀਜੇਪੀ ਦਾ ਸੀ। ਅਸੀਂ ਮੀਤ ਹੇਰ ਨੂੰ ਕਹਿ ਕੇ ਆਏ ਆ ਵੀ ਤੁਹਾਡਾ ਨਾਲ ਦੀ ਨਾਲ ਵਿਰੋਧ ਇੱਥੇ ਵੀ ਹੋਊਗਾ, ਜੇ ਅਸੀਂ ਕਿਸੇ ਪਿੰਡ ਦੇ ਵਿੱਚ ਤੁਹਾਨੂੰ ਸ਼ਾਮਲ ਨਹੀਂ ਹੋਣ ਦਿੰਦੇ ਹੈਗੇ, ਜੇ ਤੁਸੀਂ ਇਹ ਮਾਮਲਾ ਨਹੀਂ ਸਾਡਾ ਉਹ ਕਰਦੇ। ਇੱਕ ਜਹਾਂਗੀਰ ਦਾ ਜਿਹੜਾ ਮੈਟਰ ਹੈ, ਜ਼ਮੀਨੀ ਘੋਲ ਹੈ, ਉਹ ਤੁਸੀਂ ਸਾਥੋਂ ਦੋ ਮਹੀਨੇ ਲੈਤੇ ਤੇ ਉਹ ਸੱਤ ਮਹੀਨੇ ਟੱਪ ਗਏ, ਉਹ ਨਹੀਂ ਤੁਸੀਂ ਲਾਗੂ ਕਰਦੇ। ਉਹਦੀ ਛੱਬੀ ਤਰੀਕ ਦੀ ਪੇਸ਼ੀ ਹੈ, ਦੇਖੋ ਤੇ ਕੀ ਬਣਦਾ ਹੈ। ਤੇ ਫਿਰ ਇਹ ਲੜਾਈ ਅਜੇ ਮੁੱਕੀ ਨਹੀਂ, ਜਦੋਂ ਜਦ ਚੱਲ ਰਹੀ ਹੈ।
ਕੀ ਤੁਹਾਨੂੰ ਯਕੀਨ ਹੈ ਵੀ ਸਰਕਾਰ ਜਿਹੜੇ ਚੈੱਕ ਦਿੱਤੇ ਉਹਨਾਂ ਦੇ ਸਾਈਨ ਕਰ ਦੇਵੇਗੀ ਇਸ ਤੋਂ ਬਾਅਦ?
ਇਸ ਕਰਕੇ ਬਿਲਕੁਲ, ਕਿੱਧਰ ਭੱਜੂਗੀ, ਤਸੱਲੀ ਕਰਾ ਦਾਂਗੇ। ਇਸ ਕਰਕੇ ਹਾਂ ਤਾਂ ਜੰਮ ਕੇ ਬੈਠੇ ਹੋਏ ਤੇ।
ਇਸ ਸ਼ਹੀਦ ਕਿਸਾਨ ਦਾ ਨਾਂ ਕੀ ਸੀਗਾ, ਕਿਵੇਂ ਸ਼ਹੀਦ ਹੋਇਆ?
ਇਹ ਸ਼ਹੀਦ ਦਾ ਨਾਮ ਜੀ ਕਰਮਜੀਤ ਸਿੰਘ ਸੰਗਤਪੁਰਾ ਜੀ। ਜਿੱਦੇ ਗਿਆਰਾਂ ਤਰੀਕ ਨੂੰ ਸਾਰੇ ਪੰਜਾਬ 'ਚ ਸੈਲੋਆਂ ਮੂਹਰੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਧਰਨੇ ਤੇ, ਉਹਦੇ ਸੁਨਾਮ ਸੈਲੋ ਮੂਹਰੇ ਸਾਡਾ ਸਾਰਾ ਜ਼ਿਲ੍ਹਾ ਦੀ ਸੰਗਰੂਰ, ਉਹਦੇ ਉੱਥੇ ਇਹਨੂੰ ਅਧਰੰਗ ਹੋ ਗਿਆ, ਅਟੈਕ ਹੋ ਗਿਆ ਤੇ ਉਦੋਂ ਬਾਅਦ ਅਸੀਂ ਸੁਨਾਮ ਹ- ਹਸਪਤਾਲ 'ਚ ਲੈ ਗਏ ਪ੍ਰਾਈਵੇਟ 'ਚ। ਉਦੋਂ ਬਾਅਦ ਉਹਨਾਂ ਨੇ ਸੰਗਰੂਰ, ਇਹਦਾ ਸੰਗਰੂਰ ਪ੍ਰਾਈਵੇਟ ਦਾ ਕੱਟਤਾ।
ਇਹਨਾਂ ਦੀ ਮੌਤ ਅਧਰੰਗ ਨਾਲ ਹੋਈ ਹੈ ਜਾਂ ਕੁਛ ਦੌਰਾ?
ਅਟੈਕ ਨਾਲ ਹੋਈ ਹੈ ਜੀ, ਅਟੈਕ ਹੋਇਆ। ਹਾਂ, ਅਟੈਕ ਹੋ ਗਿਆ।
ਤੇ ਫਿਰ ਮੌਤ ਕਿੱਥੇ ਹੋਈ ਇਹਨਾਂ ਦੀ?
ਮੌਤ ਇਹਨਾਂ ਦੀ ਪਟਿਆਲੇ ਹਸਪਤਾਲ 'ਚ ਜਾ ਕੇ ਹੋਈ ਜੀ।
ਗਿਆਰਾਂ
ਗਿਆਰਾਂ ਤਰੀਕ ਨੂੰ ਤਕਰੀਬਨ ਅੱਠ ਵਜੇ ਤੇ ਸੱਟੇ।
ਤੇ ਜਥੇਬੰਦੀ ਨੇ ਇਸ ਦੀ ਮੌਤ ਨੂੰ ਲੈ ਕੇ ਧਰਨਾ ਵੀ ਲਾਇਆ ਸੀ।
ਉਹ ਧਰਨਾ ਲਾਇਆ ਤੀ ਜੀ, ਉਹ ਜਾਣੀ ਕਿ ਉਹ ਜਿਹੜੀਆਂ ਮੰਗਾਂ ਤੀਆਂ ਇਹਦੇ ਦਸ ਲੱਖ ਰੁਪਈਏ ਦੀ ਤੇ ਕਰਜ਼ਾ ਮਾਫੀ ਦੀ ਤੇ ਇਹਦੀ ਇੱਕ ਜਵਾਕ ਨੂੰ ਯੋਗਤਾ ਅਨੁਸਾਰ ਨੌਕਰੀ ਦੀ, ਉਹ ਸਰਕਾਰ ਨੇ ਮੰਗਾਂ ਮੰਨ ਲਈਆਂ ਤੇ ਉਦੋਂ ਬਾਅਦ
ਇਹ ਕੋਈ ਲਿਖਤੀ ਰੂਪ ਚ ਮੰਗੀਆਂ ਨੇ ਜਾਂ ਵੈਸੇ ਹੀ ਵਿਸ਼ਵਾਸ ਦਿਵਾਇਆ ਗਿਆ?
ਨਾ ਜੀ, ਲਿਖਤੀ ਰੂਪ ਚ ਨੇ ਤੇ ਸੈਟੀਸਫਾਈ ਹੋ ਗਈ।
ਤੇ ਸੈਟੀਸਫਾਈ ਤੋਂ ਬਾਅਦ ਹੁਣ ਤਾਂ ਇਹ ਸੰਸਕਾਰ
ਇਹਦਾ ਸੰਸਕਾਰ ਕਰੇ ਜੇ ਪਟਿਆਲੇ ਤੋਂ ਲੈ ਕੇ ਆਇਆ ਹੁਣ ਡਾਕਟਰੀ ਕਰਾ ਕੇ।
ਕਿਵੇਂ ਸਮਝਦੇ ਹੋ ਤੁਸੀਂ ਵੀ ਸਰਕਾਰ ਨੂੰ ਪਹਿਲਾਂ ਚਾਹੀਦਾ ਸੀ ਜਾਂ ਇਹ ਫਿਰ ਕਿਸਾਨਾਂ ਦੇ ਏਕੇ ਕਰਕੇ ਲੈ ਸਕੇ ਹੋ ਤੁਸੀਂ ਮਾਮਲਾ?
ਪਹਿਲੀ ਗੱਲ ਤਾਂ ਇਹ ਜਿਹੜੀ ਇਹਦੀ ਜਾਨ ਜਾਨ ਗਈ ਹੈ ਜੀ, ਸਰਕਾਰ ਜ਼ਿੰਮੇਵਾਰ ਹੈ ਇਹਦੀ, ਕਿਉਂਕਿ ਜੇ ਸਰਕਾਰ ਨੇ ਮੰਡੀਆਂ ਬੰਦ ਕਰੀਆਂ ਤਾਂ ਅਸੀਂ ਸੋਲੋਆਂ ਮੂਹਰੇ ਮੂਹਰੇ ਗਏ ਤਾਂ ਇਹਦੀ ਜਾਨ ਗਈ ਹੈ। ਇਹ ਤੋਂ ਮਗਰੋਂ ਸਰਕਾਰ ਨੂੰ ਇਹ ਦੁਬਾਰੇ ਗਾਹਾਂ ਵਾਸਤੇ ਇਹ ਸੋਚਣਾ ਲੈਣਾ ਚਾਹੀਦਾ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਨੀਤੀ ਪਾਲਿਸੀ ਵੱਖਰੀ ਹੈ, ਜਿੰਨਾ ਚਿਰ ਇਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਇਹਦੇ ਸ਼ਹੀਦ ਹੁੰਦਾ ਜਿਹੜਾ ਧਰਨੇ 'ਚ ਉਹਦਾ ਮਾਮਲਾ ਲਏ ਬਿਨਾਂ ਸ਼ਹੀਦ ਨਹੀਂ ਕਰਦੇ, ਜਾਣੀ ਕਿ ਇਹ ਇਹਦੀ ਸੈਟੀਸਫਾਈ ਹੋ ਗਈ ਇਹਦੇ ਚੋਣ ਜਾਬਤੇ ਕਰਕੇ।
ਤੁਸੀਂ ਅੱਜ ਦਾ ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਨੇ, ਇਸ ਦੇ ਵਿੱਚ ਕਿਸਾਨ ਜਥੇਬੰਦੀ ਦੀ ਅਹ, ਤਾਕਤ ਮੰਨਦੇ ਹੋ ਜਾਂ ਲੋਕਾਂ ਦਾ ਏਕਾ?
ਲੋਕਾਂ ਦਾ ਇੱਕ ਹੈ ਜੀ, ਲੋਕਾਂ ਦੇ ਇੱਕ ਏਕੇ ਨਾਲ ਹੀ ਜਥੇਬੰਦੀ ਹੈ, ਲੋਕਾਂ ਲੋਕਾਂ ਦੀ ਜਥੇਬੰਦੀ ਹੈ।
ਅਹ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹੋ?
ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਚਾਹੁੰਦੇ ਹਾਂ, ਜੇ ਭਰਾਵੋ ਜਵਾਕਾਂ ਵਾ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਰੁਜ਼ਗਾਰ ਬਚਾਉਣਾ, ਰੋਟੀ ਬਚਾਉਣੀ ਤੇ ਪਾਣੀ ਬਚਾਉਣਾ, ਲੜਨਾ ਪਊਗਾ। ਤਾਂ ਨਹੀਂ ਸਰਕਾਰਾਂ ਸਾਰੇ ਪਾਸਿਓਂ ਹੋ ਗਈਆਂ, ਆਲੇ ਦੁਆਲੇ ਖੋਹ ਕੇ ਛੱਡਣੀਆਂ, ਪਰ ਲੋਕ ਤਕੜੇ ਹੁੰਦੇ ਨੇ ਸਰਕਾਰ ਨਾਲ।